ਮੇਰਾ ਨਾਮ doctor Rohan Mehra, Chairman Anti Crime Animal Protection ਤੋਂ। ਅੱਜ ਵਿਰਸਾ ਵਿਹਾਰ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ ਵਾ ਅਮਨ ਭਾਰਦਵਾਜ ਜੀ ਵੱਲੋਂ, ਅਰਮਾਨ ਜਿਹੜਾ ਨਾਟਕ ਪੇਸ਼ ਕੀਤਾ ਗਿਆ ਵਾ ਡਰੱਗਸ ਦੇ ਉੱਪਰ, ਜੋ ਕਿ ਪੰਜਾਬ ਦਾ ਇੱਕ ਮੁੱਖ ਜਿਹੜਾ ਮੁੱਦਾ ਵਾ, ਜਿਹਦੇ ਵਿੱਚ ਬਹੁਤ ਸਾਰੇ ਪਰਿਵਾਰ ਪੰਜਾਬ ਦੇ ਜਿਹੜੇ ਇਸ ਚਪੇਟ ਦੇ ਵਿੱਚ ਆਏ ਹੋਏ ਨੇ। ਬਹੁਤ ਅੱਛੀ ਰਿਪਰੈਜ਼ੈਂਟੇਸ਼ਨ ਕੀਤੀ ਗਈ ਹੈ ਅਹ ਜਿੰਨੇ ਵੀ ਕਲਾਕਾਰ ਸੀਗੇ ਉਹਨਾਂ ਵੱਲੋਂ। ਇੱਕ ਸੱਚਾਈ ਪੇਸ਼ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਯੂਥ ਜਿਹੜੀ ਹੈਗੀ ਹੈ, ਜਿਹੜੀ ਸਟੱਡੀ ਕਰਦੀ ਹੈ, ਨਸ਼ਿਆਂ ਦੇ ਵਿੱਚ ਜਿਹੜਾ ਉਹ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ। ਇਸ ਨਾਟਕ ਦੇ ਵਿੱਚ ਉਹਨਾਂ ਨੇ ਬਿਲਕੁਲ ਸਪਸ਼ਟ ਦੱਸਿਆ ਹੋਇਆ ਹੈ ਕਿ ਜਿਹੜੇ ਬੱਚੇ ਨੇ ਅੱਜ ਕੱਲ੍ਹ ਘਰੋਂ ਹੀ ਪਰੇਸ਼ਾਨ ਹੋ ਕੇ ਮੋਸਟਲੀ ਜਿਹੜੇ, ਕਿਉਂਕਿ ਪੇਰੈਂਟਸ ਉਸ ਬੱਚੇ ਵੱਲ ਧਿਆਨ ਨਹੀਂ ਦਿੰਦੇ ਜਾਂ ਪੜ੍ਹਾਈ ਦਾ ਪ੍ਰੈਸ਼ਰ ਜ਼ਿਆਦਾ ਪਾਉਂਦੇ ਨੇ ਜਾਂ ਫਿਰ ਕਈ ਵਾਰੀ ਪ੍ਰੋਫੈਸ਼ਨ ਜਿਹੜਾ ਵਾ। ਇਸ ਨਾਟਕ ਦੇ ਵਿੱਚ ਦੱਸਿਆ ਕਿ ਪੇਰੈਂਟਸ ਕਿਸ ਤਰੀਕੇ ਦੇ ਨਾਲ ਬੱਚੇ ਨੂੰ ਡਾਕਟਰ ਬਣਾਉਣ ਦੀ ਜਿੱਦ ਦੇ ਵਿੱਚ ਅਹ ਰਹਿੰਦੇ ਨੇ ਤੇ ਬੱਚਾ ਜਿਹੜਾ ਵਾ ਡਿਪਰੈਸ ਹੋ ਕੇ ਗਲਤ ਸੁਸਾਇਟੀ ਦੇ ਵਿੱਚ ਚਲਾ ਜਾਂਦਾ। ਸੋ ਬਹੁਤ ਹੀ ਜਿਹੜਾ ਅੱਛਾ ਨਾਟਕ ਪੇਸ਼ ਕੀਤਾ ਗਿਆ ਵਾ। ਇਹ ਇੱਕ ਮੈਸੇਜ ਸਿਰਫ ਬੱਚ- ਬੱਚਿਆਂ ਲਈ ਨਹੀਂ ਹੈ, ਸਟੂਡੈਂਟਸ ਲਈ ਨਹੀਂ ਹੈ, ਇਹ ਪੇਰੈਂਟਸ ਵਾਸਤੇ ਵੀ ਬਹੁਤ ਵੱਡਾ ਮੈਸੇਜ ਹੈ। ਤੇ ਮੈਂ ਇਹਦੇ ਵਿੱਚ ਇੱਕ ਆਪਣੇ ਅੰਮ੍ਰਿਤਸਰ ਦੀ ਜੇ ਗੱਲ ਕਰੀਏ ਤੇ ਸੀਪੀ ਸਾਹਿਬ ਨੂੰ ਮੈਂ ਕਹਾਂਗਾ ਕਿ ਇਸ ਜਿਹੜੇ ਕਲਾਕਾਰ ਨੇ ਜਿਹੜਾ ਇਹ ਨਾਟਕ ਜਿਹੜਾ ਅਰਮਾਨ ਪੇਸ਼ ਕੀਤਾ ਗਿਆ, ਇਹਨਾਂ ਨੂੰ ਰਿਪਰੈਜ਼ੈਂਟੇਸ਼ਨ ਪੂਰੇ ਯੂਨੀਵਰਸਿਟੀਜ਼ ਦੇ ਵਿੱਚ, ਕਾਲਜ ਦੇ ਵਿੱਚ ਕਰਨੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਟੂਡੈਂਟਸ ਦੇ ਨਾਲ ਨਾਲ ਜਿਹੜੇ ਪੇਰੈਂਟਸ ਵੀ ਜਿਹੜੇ ਜਾਗਰੂਕ ਹੋ ਸਕਣ।
ਸਰ, ਤੁਹਾਡੀ ਅਹ, ਤੁਹਾਡੇ ਵੱਲੋਂ ਉਹਨਾਂ ਨੂੰ ਮੰਗ ਪੱਤਰ ਜਾਂ ਕੁਝ ਮਿਲ ਕੇ ਦੱਸਿਆ ਜਾਏਗਾ?
ਬਿਲਕੁਲ, ਅਸੀਂ ਕੋਸ਼ਿਸ਼ ਕਰਾਂਗੇ ਸੀਪੀ ਸਾਹਿਬ ਨੂੰ ਮਿਲ ਕੇ ਕਿ ਕਿਸ ਤਰੀਕੇ ਦੇ ਨਾਲ ਜਿੱਦਾਂ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਵਾ ਇੱਕ ਹਾਲ ਦੇ ਵਿੱਚ, ਇਹਨੂੰ ਵਾਸਟ ਲੈਵਲ ਤੇ ਜਿਹੜਾ ਯੂਨੀਵਰਸਿਟੀਜ਼, ਕਾਲਜਸ ਦੇ ਵਿੱਚ, ਐਨੂਅਲ ਫੰਕਸ਼ਨਸ ਦੇ ਵਿੱਚ ਈਵਨ ਕਿ ਦਿਖਾਉਣਾ ਚਾਹੀਦਾ ਵਾ, ਤਾਂ ਕਿ ਪੇਰੈਂਟਸ ਜਿਹੜੀ ਹੈ ਸਿੱਖਿਆ ਲੈ ਲੈ ਸਕਣ ਕਿ ਆਪਣੇ ਬੱਚੇ ਨੂੰ ਡਿਪਰੈਸ ਨਹੀਂ ਕਰਨਾ ਕਿਸੇ ਵੀ ਜਾਂ ਪ੍ਰੇ- ਪਰੇਸ਼ਾਨ ਨਹੀਂ ਕਰਨਾ, ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ ਪ੍ਰੈਸ਼ਰਾਈਜ਼ ਨਹੀਂ ਕਰਨਾ ਕਿ ਤੇਰੇ ਨੰਬਰ ਘੱਟ ਆਏ ਨੇ ਜਾਂ ਫਿਰ ਤੂੰ ਇਹ ਵਾਲਾ ਪ੍ਰੋਫੈਸ਼ਨ ਜਿਹੜਾ ਵਾ ਉਹ ਚੂਜ਼ ਕਰੋ। ਦੂਸਰੇ ਨੰਬਰ ਤੇ ਮੈਂ ਕਹਾਂਗਾ ਕਿ ਸੁਸਾਇਟੀ ਦਾ ਬੜਾ ਧਿਆਨ ਰੱਖਣ ਦੀ ਜ਼ਰੂਰਤ ਹੈ, ਜੋ ਇੱਥੇ ਵਿੱਚ ਮੈਸੇਜ ਦਿੱਤਾ ਕਿ ਬੱਚਾ ਕਿੱਥੇ ਜਾਂਦਾ ਵਾ, ਕੀ ਕਰ ਰਿਹਾ ਹੈ, ਕੌਣ ਮਿਲ ਰਿਹਾ ਹੈ, ਕੌਣ ਉਹਨਾਂ ਨੂੰ ਨਹੀਂ ਮਿਲ ਰਿਹਾ। ਸੋ ਬਹੁਤ ਗ੍ਰੇਟ ਮੈਸੇਜ ਹੈ। ਮੈਂ ਸਾਰੀ ਅਮਨ ਜੀ ਦੀ ਟੀਮ ਨੂੰ ਵਧਾਈ ਦਿੰਦਾ ਵਾਂ ਕਿ ਐਡਾ ਜਿਹੜਾ ਵਾਸਟ ਮੈਸੇਜ ਜਿਹੜਾ ਉਹਨਾਂ ਨੇ ਸੁਸਾਇਟੀ ਦੇ ਵਿੱਚ ਕਨਵੇ ਕੀਤਾ, ਤੇ ਅੱਗੇ ਵੀ ਮੈਂ ਚਾਹਾਂਗਾ ਕਿ ਇਸ ਤਰੀਕੇ ਦੇ ਨਾਲ ਨਾਟਕ ਪੇਸ਼ ਕਰਕੇ ਉਹ ਸੁਸਾਇਟੀ ਨੂੰ ਜਾਗਰੂਕ ਕਰਦੇ ਰਹਿਣ।
ਹਾਂਜੀ, ਨਾਟਕ ਨਾਂ ਸੀ ਅਰਮਾਨ ਅੱਜ, ਤੇ ਇਹ ਕੇਪੀ ਆਰਟ ਕਲਚਰ ਵੱਲੋਂ ਅੱਜ ਪੇਸ਼ ਕੀਤਾ ਗਿਆ ਹੈ। ਇਸ ਦੇ ਰਾਈਟਰ ਸਾਡੇ ਮਹਾਨ, ਬਹੁਤ ਹੀ ਮਹਾਨ ਪੰਜਾਬ ਦੀ ਹਸਤੀ ਨੇ, ਸ਼ਾਨ ਨੇ ਸਾਡੇ ਅੰਮ੍ਰਿਤਸਰ ਦੇ, ਸਰਦਾਰ ਜਤਿੰਦਰ ਬਰਾੜ ਜੀ। ਉਹਨਾਂ ਨਾਟਕ ਲਿਖਿਆ ਹੈ ਜੀ।
ਇਹਦੇ 'ਚ ਕੀ ਦੱਸਿਆ ਗਿਆ ਹੈ? ਤੁਸੀਂ ਕੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ?
ਦੇਖੋ ਜੀ, ਇਸ ਲਈ ਜੋ ਪੰਜਾਬ ਦੇ ਮੌਜੂਦਾ ਹਾਲਾਤ ਨੇ, ਕਿਸ ਤਰ੍ਹਾਂ ਨਸ਼ਾ ਵੱਧ ਰਿਹਾ ਹੈ, ਕਿੱਦਾਂ ਵਿਚਾਰੇ ਬੱਚੇ, ਵੱਡੇ, ਭਾਵੇਂ ਅਨਮੈਰਿਡ ਹੈ ਭਾਵੇਂ ਮੈਰਿਡ ਹੈ, ਉਹ ਨਸ਼ੇ 'ਚ ਗ੍ਰਿਫਤ ਆਏ ਗਏ ਹੈ। ਕਾਰਨ ਕੀ ਹੈ? ਉਹ 'ਚ ਹੈ ਕਿਸ ਤਰ੍ਹਾਂ ਮਜਬੂਰੀ ਬੰਦੇ ਦੀ, ਕਿਸੇ ਦੀ ਕੋਈ ਪ੍ਰੋਬਲਮ ਹੈ, ਕੋਈ ਬੰਦਾ ਡਿਪਰੈਸ਼ਨ ਸ਼ਿਕਾਰ ਹੈ, ਉਹਦੇ ਨਾਲ ਬੰਦਾ ਨਸ਼ੇ ਕਰਨਾ ਸ਼ੁਰੂ ਕਰ ਦਿੰਦਾ ਹੈ। ਨਸ਼ਾ ਇੰਨਾ ਕੀ ਵੱਧ ਜਾਂਦਾ ਮੁੰਡੇ ਦਾ ਕਿ ਉਹ ਬੰਦਾ ਬਾਅਦ ਵਿੱਚ ਜਾ ਕੇ ਆਪਣੇ ਘਰ ਦੇ ਗਹਿਣੇ ਵੇਚਣ ਡਿਆ, ਭਾਂਡੇ ਵੇਚ ਚੁੱਕਿਆ ਉਹ। ਇਸ ਤੋਂ ਘਰ ਦੇ ਸੰਗਲੀ ਨਾਲ ਬੰਨਿਆ ਨੂੰ, ਸੰਗਲੀ ਬੰਨਣ ਤੋਂ ਬਾਅਦ ਵੀ ਉਹ ਖੋਲ ਕੇ ਭੱਜ ਕੇ ਨਸ਼ੇ ਕਰਨ ਡਿਆ। ਹਾਰ ਕੇ ਘਰ ਦੇ ਖੁਦ ਨੂੰ ਨਸ਼ਾ ਲੈ ਕੇ ਦੇ ਰਹੇ, ਕਿਉਂਕਿ ਇੱਕ ਮਾਂ ਦੀ ਇੱਕ ਹੁੰਦੀ ਆਸ ਹੈ ਮੇਰਾ ਬੱਚਾ ਮੇਰੇ ਸਾਹਮਣੇ ਰਹੇ ਬਸ ਕਿਸੇ ਤਰੀਕੇ ਨਾਲ। ਤੇ ਜਦੋਂ ਬੱਚਾ ਘਰ ਦੀ ਸੰਗਲੀ ਖੋਲ ਕੇ ਭੱਜ ਜਾਂਦਾ ਆ, ਨਸ਼ੇ ਹੋਰ ਕਰਦਾ, ਕਰਦੇ ਕਰਦੇ ਬਾਅਦ ਵਿੱਚ ਐਂਡ ਹੋ ਜਾਂਦਾ। ਇਹ ਹੈ ਕਿ ਅਰਮਾਨ ਦੇ ਵਿੱਚ ਕਿ ਘਰਦਿਆਂ ਦੇ ਅਰਮਾਨ ਹੀ ਰਹਿ ਗਏ, ਆਸਾਂ ਰਹਿ ਗਈਆਂ ਕਿ ਮੁੰਡੇ ਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਵਾਂਗੇ, ਬਟ ਉਹ ਵਿਚਾਰਾ ਲੜਕਾ ਨਸ਼ੇ ਵਿੱਚ ਚਲਾ ਗਿਆ। ਅੱਜ ਕੱਲ੍ਹ ਜੋ ਮਾਹੌਲ ਨੇ, ਸਾਡੀ ਸੁਸਾਇਟੀ ਬਹੁਤ ਮਾੜੀ ਹੋ ਗਈ ਲੋਕਾਂ ਦੀ, ਹਨਾ। ਇਸ ਲਈ ਪੰਜਾਬ ਨੂੰ ਚਾਹੀਦਾ ਕਿ ਨੱਥ ਪਾਣੀ ਸਰਕਾਰਾਂ ਨੂੰ ਕਿ ਨਸ਼ਾ ਨੱਥ ਪੈ ਸਕੇ, ਸਾਡਾ ਯੂਥ ਹੈ ਉਹ ਬਚ ਸਕੇ।
ਸਰ ਪੰਜਾਬ ਸਰ ਪਰ ਪੰਜਾਬ ਸਰਕਾਰ ਵੱਲੋਂ ਲਗਾਤਾਰ ਉਪਰਾਲੇ ਚੱਲ ਰਹੇ ਆ, ਤੁਹਾਨੂੰ ਲੱਗਦਾ ਨਹੀਂ ਇਹ ਕਿਹੜਾ ਕਨਸੈਪਟ ਹੈ ਤੁਹਾਡਾ ਕਾਲਜ, ਯੂਨੀਵਰਸਿਟੀ ਜਾਂ ਪਿੰਡਾਂ 'ਚ ਜਾ ਕੇ ਕੀਤਾ ਜਾਵੇ?
ਅਸੀਂ ਚਾਹੁੰਦੇ ਹਾਂ ਕਿ ਹਰ ਸਕੂਲ, ਹਰ ਗਲੀ, ਹਰ ਮੁਹੱਲੇ ਦੇ ਵਿੱਚ ਕਾਲਜ ਦਾ ਨਾਟਕ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਮੈਸੇਜ ਮਿਲ ਸਕੇ। ਦੇਖੋ, ਰੰਗਮੰਚ ਇੱਕ ਐਸੀ ਚੀਜ਼ ਹੈ ਕਿ ਇੱਕ ਲੋਕਾਂ ਨੂੰ ਘਰ ਘਰ ਜਾ ਕੇ ਲੋਕਾਂ ਨੂੰ ਮੈਸੇਜ ਕਨਵੇ ਕਰਦਾ। ਰੰਗਮੰਚ ਦੀ ਇਹੀ ਖਾਸੀਅਤ ਹੈ, ਇਹੀ ਉਹਦੀ ਪਾਵਰ ਹੈ ਕਿ ਬੰਦਾ ਨਾਟਕ ਵੇਖਦਾ ਹੈ, ਉਹ ਉਜਾਗਰ ਹੋ ਜਾਂਦਾ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਰਕਾਰ ਨੂੰ ਕਹਿੰਦੇ ਕਿ ਅ, ਨਾਟਕ ਵੱਧ ਤੋਂ ਵੱਧ ਹੋਵੇ ਨਸ਼ਿਆਂ ਵਾਲਾ ਤੇ ਲੋਕਾਂ ਨੂੰ ਜਾਗਰੂਕ ਕਰੀਏ, ਯੂਥ ਨੂੰ ਸਹੀ ਰਸਤੇ ਪਾ ਸਕੀਏ। ਜੀ।
ਅੱਛਾ, ਰਣਜੀਤ ਬਾਵੇ ਦਾ ਨਾ ਇੱਕ ਗਾਣਾ ਹੈ ਤੇ ਉਹਦੇ ਸਰਕਾਰਾਂ ਹੀ ਵਿਕਾਉਂਦੀਆਂ ਨੇ ਨਸ਼ਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਤੁਸੀਂ ਸਹਿਮਤ ਹੋ ਉਹਦੇ ਨਾਲ?
ਦੇਖੋ ਜੀ, ਇਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ, ਬਟ ਇਨਸਾਨ ਨੂੰ ਖੁਦ ਚਾਹੀਦਾ ਕਿ ਜੇ ਮੈਂ ਆਪਣੇ ਨੂੰ ਘਰਦਿਆਂ ਨੂੰ ਸੰਭਾਲਣਾ ਹੈ, ਦੇਸ਼ ਦੀ ਤਰੱਕੀ ਕਰਨੀ ਹੈ, ਪੰਜਾਬ ਦੀ ਤਰੱਕੀ ਕਰਨੀ ਹੈ, ਉਹ ਬੰਦਾ ਆਪ ਸਹੀ ਹੋਵੇ। ਸਿੰਪਲ ਜਿਹੀ ਗੱਲ ਹੈ। ਦੇਖੋ ਨਾ, ਕੋਈ ਬੰਦਾ ਧੱਕੇ ਨਾਲ ਨਹੀਂ ਕਰਾ ਰਿਹਾ। ਆਪਣੀ ਸੁਸਾਇਟੀ ਮਾੜੀ ਹੋਏਗੀ, ਅਸੀਂ ਮਾੜੇ ਕੰਮ ਕਰਾਂਗੇ। ਬਾਕੀ ਸਰਕਾਰੀ ਗੱਲ ਵੱਖਰੀ ਹੈ, ਹਨਾ, ਬੰਦੇ ਆਪਣੇ ਕੰਟਰੋਲ ਹੋਣਾ ਚਾਹੀਦਾ ਹੈ। ਬਾਕੀ ਪ੍ਰਸ਼ਾਸਨ ਕੋਸ਼ਿਸ਼ ਕਰ ਰਿਹਾ ਹੈ, ਠੀਕ ਹੈ। ਬਾਕੀ ਸਾਡੀ ਕੋਸ਼ਿਸ਼ ਬਣਦੀ ਸਰਕਾਰ ਸਾਥ ਦਈਏ, ਆਪਾਂ ਆਪਣੇ ਪੁਲਿਸ ਪ੍ਰਸ਼ਾਸਨ ਸਾਥ ਦਈਏ ਤਾਂ ਕਿ ਲੋਕੀ ਨਸ਼ੇ ਨਾ ਕਰਨ ਤੇ ਕੋਈ ਵੇਚਦਾ ਆ ਉਹਨੂੰ ਆਪਾਂ ਕੰਪਲੀਟ ਕਰੀਏ, ਆਪਣਾ ਬਚਾ ਕੇ ਰੱਖੀਏ ਜੀ।
ਅੱਜ ਕੱਲ੍ਹ ਦੇ ਯੂਥ ਨੂੰ ਕੀ ਸੰਦੇਸ਼?
ਸੰਦੇਸ਼ ਇਹ ਹੈ ਜੀ, ਅਹ ਤੁਸੀਂ ਸਾਡਾ ਦੇਸ਼ ਦਾ ਫਿਊਚਰ ਹੋ, ਪੰਜਾਬ ਦਾ ਫਿਊਚਰ ਹੋ। ਆਪਣੀ ਜਵਾਨੀ ਨੂੰ, ਆਪਣੇ ਜਿਹੜਾ ਜੋਸ਼ ਨੂੰ ਬਚਾ ਕੇ ਰੱਖੋ, ਮਾੜੇ ਕੰਮਾਂ 'ਚ ਨਾ ਲਾਓ, ਸੁਸਾਇਟੀ ਮਾੜੀ ਨਾ ਹੋਵੇ, ਨਸ਼ੇ ਨਾ ਪਵੋ, ਵੱਧ ਤੋਂ ਵੱਧ ਆਪਣੇ ਪੇਰੈਂਟਸ ਦੀ ਕਦਰ ਕਰੋ, ਹਨਾ, ਪਿਆਰ ਕਰੋ, ਆਪਣੇ ਦੇਸ਼ ਨਾਲ ਪਿਆਰ ਕਰੋ, ਆਪਣੇ ਪੰਜਾਬ ਨਾਲ ਪਿਆਰ ਕਰੋ, ਤਾਂ ਕਿ ਸਾਡਾ ਪੰਜਾਬ ਤਰੱਕੀ ਸਿਖਰ ਪਹੁੰਚ ਸਕੇ।